ਸਤ ਸ੍ਰੀ ਅਕਾਲ ਜੀ, ਮੇਰਾ ਪਿੰਡ YouTube ਚੈਨਲ ਤੇ ਤੁਹਾਡਾ ਦਿਲੋਂ ਸਵਾਗਤ ਹੈ। Punjabi kahani ਮਿੱਟੀ, ਮਾਂ ਅਤੇ ਵਾਹਿਗੁਰੂ। ਪੰਜਾਬ ਦੇ ਦਿਲ ਵਿੱਚ ਇੱਕ ਪੁਰਾਣਾ ਜਿਹਾ ਪਿੰਡ ਸੀ, ਜਿਸ ਨੂੰ ਲੋਕ ਚੱਕ ਮਾਝਾ ਕਹਿੰਦੇ ਸਨ ਅਤੇ ਇਹ ਪਿੰਡ ਆਪਣੀ ਸਾਦਗੀ, ਮਿੱਟੀ ਦੀ ਖੁਸ਼ਬੂ ਅਤੇ ਆਪਸੀ ਪਿਆਰ ਲਈ ਜਾਣਿਆ ਜਾਂਦਾ ਸੀ। ਇਹ ਪਿੰਡ ਨਕਸ਼ੇ 'ਚ ਤਾਂ ਛੋਟਾ ਸੀ, ਪਰ ਇੱਥੇ ਵਸਦੇ ਲੋਕਾਂ ਦੇ ਦਿਲ ਬਹੁਤ ਵੱਡੇ ਸਨ ਅਤੇ ਹਰ ਘਰ ਵਿੱਚ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਦਰਦ ਅਤੇ ਕੋਈ ਨਾ ਕੋਈ ਉਮੀਦ ਲੁਕੀ ਹੋਈ ਸੀ। ਪਿੰਡ ਦੇ ਆਖਰੀ ਸਿਰੇ ਇੱਕ ਕੱਚਾ ਪਰ ਸਾਫ਼ ਸੁਥਰਾ ਘਰ ਸੀ, ਜਿਸ ਦੇ ਅੰਗਣ ਵਿੱਚ ਨੀਮ ਦਾ ਪੁਰਾਣਾ ਦਰਖਤ ਖੜਾ ਸੀ ਅਤੇ ਉਸ ਘਰ ਵਿੱਚ ਬਾਬਾ ਕਰਮ ਸਿੰਘ ਰਹਿੰਦਾ ਸੀ, ਜੋ ਗਰੀਬ ਸੀ ਪਰ ਆਪਣੇ ਵਿਸ਼ਵਾਸ, ਸਬਰ ਅਤੇ ਸੇਵਾ ਕਰਕੇ ਪੂਰੇ ਪਿੰਡ ਦਾ ਸਹਾਰਾ ਬਣਿਆ ਹੋਇਆ ਸੀ। ਬਾਬਾ ਕਰਮ ਸਿੰਘ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਠੰਡੀ ਹਵਾ ਵਿੱਚ ਇਸ਼ਨਾਨ ਕਰਦਾ, ਸਾਫ਼ ਕੱਪੜੇ ਪਾਉਂਦਾ ਅਤੇ ਦਸਤਾਰ ਬੰਨ੍ਹ ਕੇ ਗੁਰਬਾਣੀ ਪੜ੍ਹਦਾ ਸੀ। ਉਸ ਦੀ ਆਵਾਜ਼ ਹੌਲੀ ਹੁੰਦੀ ਸੀ, ਪਰ ਉਸ ਦੇ ਲਫ਼ਜ਼ਾਂ ਵਿੱਚ ਐਸਾ ਭਰੋਸਾ ਹੁੰਦਾ ਸੀ ਜੋ ਸੁਣਨ ਵਾਲੇ ਦੇ ਦਿਲ ਨੂੰ ਠੰਡ ਪਾ ਦਿੰਦਾ ਸੀ। ਉਹ ਕਹਿੰਦਾ ਸੀ ਕਿ ਮਿੱਟੀ ਮਾਂ ਵਰਗੀ ਹੁੰਦੀ ਹੈ, ਜੇ ਉਸ ਨਾਲ ਪਿਆਰ ਕੀਤਾ ਜਾਵੇ ਤਾਂ ਉਹ ਕਦੇ ਭੁੱਖਾ ਨਹੀਂ ਛੱਡਦੀ। ਇਸ ਲਈ ਉਹ ਖੇਤਾਂ ਨੂੰ ਸਿਰਫ ਕੰਮ ਦੀ ਥਾਂ ਨਹੀਂ, ਸਗੋਂ ਆਪਣੇ ਪਰਿਵਾਰ ਦਾ ਹਿੱਸਾ ਸਮਝਦਾ ਸੀ। ਉਸ ਦੇ ਤਿੰਨ ਬੱਚੇ ਸਨ। ਵੱਡਾ ਪੁੱਤਰ ਸੁਖਦੇਵ ਫੌਜ ਵਿੱਚ ਭਰਤੀ ਹੋ ਗਿਆ ਸੀ ਅਤੇ ਉਸ ਦੀ ਹੀ ਵੇਖ ਕੇ ਬਾਬਾ ਜੀ ਦੀ ਛਾਤੀ ਮਾਣ ਨਾਲ ਭਰ ਜਾਂਦੀ ਸੀ। ਦੂਜਾ ਪੁੱਤਰ ਮਨਜੀਤ ਪੜ੍ਹਾਈ ਲਈ ਸ਼ਹਿਰ ਗਿਆ ਸੀ ਅਤੇ ਵੱਡੇ ਸੁਪਨੇ ਲੈ ਕੇ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀ, ਜਦਕਿ ਧੀ ਹਰਪ੍ਰੀਤ ਮਾਂ ਵਰਗੀ ਸ਼ਾਂਤ, ਸਬਰ ਵਾਲੀ ਅਤੇ ਘਰ ਨੂੰ ਜੋੜ ਕੇ ਰੱਖਣ ਵਾਲੀ ਸੀ। ਬਾਬਾ ਜੀ ਅਕਸਰ ਕਹਿੰਦਾ ਸੀ ਕਿ ਬੱਚਿਆਂ ਨੂੰ ਵੱਡਾ ਕਰਨਾ ਸੌਖਾ ਹੁੰਦਾ ਹੈ, ਪਰ ਉਹਨਾਂ ਨੂੰ ਚੰਗਾ ਇਨਸਾਨ ਬਣਾਉਣਾ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇੱਕ ਦਿਨ ਡਾਕੀਆ ਆਇਆ ਅਤੇ ਉਸ ਦੇ ਹੱਥ ਵਿੱਚ ਸਰਕਾਰੀ ਮੋਹਰ ਵਾਲੀ ਚਿੱਠੀ ਸੀ, ਜਿਸ ਨੂੰ ਖੋਲ੍ਹ ਕੇ ਪੜ੍ਹਨ ਤੋਂ ਬਾਅਦ ਬਾਬਾ ਜੀ ਕੁਝ ਪਲ ਚੁੱਪ ਰਹੇ, ਕਿਉਂਕਿ ਉਸ ਵਿੱਚ ਲਿਖਿਆ ਸੀ ਕਿ ਸੁਖਦੇਵ ਦੇਸ਼ ਦੀ ਰੱਖਿਆ ਕਰਦਿਆਂ ਸ਼ਹੀਦ ਹੋ ਗਿਆ ਹੈ। ਉਸ ਦਿਨ ਪਿੰਡ ਰੋਇਆ, ਪਰ ਬਾਬਾ ਜੀ ਨੇ ਆਪਣੇ ਹੰਝੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਦਿੱਤੇ ਅਤੇ ਸਿਰ ਨਿਵਾ ਕੇ ਸਿਰਫ ਇਹ ਕਿਹਾ ਕਿ ਵਾਹਿਗੁਰੂ, ਜੋ ਤੂੰ ਦਿੱਤਾ ਸੀ ਉਹ ਤੂੰ ਹੀ ਲੈ ਗਿਆ ਹੈ। ਉਸ ਦਾ ਦੁੱਖ ਰੋਣ ਵਾਲਾ ਨਹੀਂ ਸੀ, ਸਹਿਣ ਵਾਲਾ ਸੀ ਅਤੇ ਉਸ ਸਬਰ ਨੇ ਪੂਰੇ ਪਿੰਡ ਨੂੰ ਹੌਸਲਾ ਦਿੱਤਾ।
ਸਮਾਂ ਲੰਘਦਾ ਗਿਆ ਅਤੇ ਮਨਜੀਤ ਵਿਦੇਸ਼ ਚਲਾ ਗਿਆ। ਸ਼ੁਰੂ ਵਿੱਚ ਉਸ ਦੇ ਫੋਨ ਆਉਂਦੇ ਰਹੇ, ਉਸ ਦੀ ਆਵਾਜ਼ ਘਰ ਨੂੰ ਭਰ ਦਿੰਦੀ ਸੀ, ਪਰ ਹੌਲੀ-ਹੌਲੀ ਉਹ ਫੋਨ ਘੱਟ ਹੋ ਗਏ ਅਤੇ ਫਿਰ ਸਿਰਫ ਤਿਉਹਾਰਾਂ ਦੀਆਂ ਸ਼ੁਭ ਕਾਮਨਾਵਾਂ ਤੱਕ ਰਹਿ ਗਏ। ਜਦਕਿ ਬਾਬਾ ਜੀ ਹਰ ਸ਼ਾਮ ਦਰਵਾਜ਼ੇ ਕੋਲ ਬੈਠ ਕੇ ਰਾਹ ਵੱਲ ਤੱਕਦਾ ਰਹਿੰਦਾ ਸੀ, ਜਿਵੇਂ ਹਰ ਆਉਂਦਾ ਕਦਮ ਉਸ ਦੇ ਦਿਲ ਦੀ ਉਡੀਕ ਹੋਵੇ। ਕੁਝ ਸਮੇਂ ਬਾਅਦ ਹਰਪ੍ਰੀਤ ਦਾ ਵੀ ਵਿਆਹ ਹੋ ਗਿਆ ਅਤੇ ਘਰ ਹੋਰ ਵੀ ਖਾਮੋਸ਼ ਹੋ ਗਿਆ, ਪਰ ਬਾਬਾ ਜੀ ਨੇ ਕਦੇ ਵੀ ਆਪਣੇ ਦਰਵਾਜ਼ੇ ਜਾਂ ਦਿਲ ਨੂੰ ਬੰਦ ਨਹੀਂ ਕੀਤਾ। ਪਿੰਡ ਦੇ ਕਈ ਨੌਜਵਾਨ ਨਸ਼ਿਆਂ ਵਿੱਚ ਫਸ ਰਹੇ ਸਨ ਅਤੇ ਇੱਕ ਰਾਤ ਇੱਕ ਨੌਜਵਾਨ ਨਸ਼ੇ ਵਿੱਚ ਧੁੱਤ ਹੋ ਕੇ ਬਾਬਾ ਜੀ ਦੇ ਦਰਵਾਜ਼ੇ ਅੱਗੇ ਡਿੱਗ ਪਿਆ। ਬਾਬਾ ਜੀ ਨੇ ਉਸ ਨੂੰ ਅੰਦਰ ਲੈ ਜਾ ਕੇ ਪਾਣੀ ਪਿਲਾਇਆ ਅਤੇ ਪਿਆਰ ਨਾਲ ਕਿਹਾ ਕਿ ਨਸ਼ਾ ਦਰਦ ਨੂੰ ਮਿਟਾਉਂਦਾ ਨਹੀਂ, ਸਗੋਂ ਉਸ ਨੂੰ ਹੋਰ ਡੂੰਘਾ ਕਰ ਦਿੰਦਾ ਹੈ। ਅਤੇ ਉਹਨਾਂ ਸ਼ਬਦਾਂ ਨੇ ਉਸ ਮੁੰਡੇ ਦੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੱਤੀ। ਇਸ ਤਰ੍ਹਾਂ ਬਾਬਾ ਜੀ ਚੁੱਪਚਾਪ ਸੇਵਾ ਕਰਦਾ ਰਿਹਾ, ਗੁਰਦੁਆਰੇ ਦੇ ਲੰਗਰ ਵਿੱਚ ਵੀ ਅਤੇ ਪਿੰਡ ਦੇ ਹਰ ਦੁੱਖ ਸੁੱਖ ਵਿੱਚ ਵੀ। ਇੱਕ ਸਰਦੀ ਦੀ ਬਹੁਤ ਠੰਡੀ ਰਾਤ ਆਈ, ਜਦੋਂ ਅਸਮਾਨ ਸਾਫ਼ ਸੀ ਅਤੇ ਤਾਰੇ ਬਹੁਤ ਨੇੜੇ ਲੱਗਦੇ ਸਨ। ਬਾਬਾ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਸਾਫ਼ ਕੱਪੜੇ ਪਾਏ, ਦਸਤਾਰ ਬੰਨ੍ਹੀ ਅਤੇ ਆਪਣੇ ਘਰ ਦੇ ਅੰਗਣ ਵਿੱਚ ਮਿੱਟੀ ਦਾ ਦੀਵਾ ਜਗਾਇਆ, ਜੋ ਉਹ ਸਾਲਾਂ ਤੋਂ ਹਰ ਰਾਤ ਜਗਾਉਂਦਾ ਆ ਰਿਹਾ ਸੀ। ਉਸਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਬੈਠ ਕੇ ਅੱਖਾਂ ਬੰਦ ਕਰ ਲਈਆਂ ਅਤੇ ਉਸਦੇ ਚਿਹਰੇ ਤੇ ਅਜਿਹਾ ਸਕੂਨ ਸੀ ਜਿਵੇਂ ਉਸਨੇ ਆਪਣਾ ਹਰ ਦੁੱਖ ਵਾਹਿਗੁਰੂ ਦੇ ਹਵਾਲੇ ਕਰ ਦਿੱਤਾ ਹੋਵੇ। ਸਵੇਰੇ ਜਦੋਂ ਪਿੰਡ ਜਾਗਿਆ ਤਾਂ ਲੋਕਾਂ ਨੇ ਵੇਖਿਆ ਕਿ ਬਾਬਾ ਕਰਮ ਸਿੰਘ ਦੀਵੇ ਦੇ ਕੋਲ ਚੁੱਪਚਾਪ ਲੇਟਿਆ ਹੋਇਆ ਸੀ। ਚਿਹਰੇ ਤੇ ਕੋਈ ਡਰ ਨਹੀਂ ਸੀ, ਸਿਰਫ ਆਰਾਮ ਅਤੇ ਸਕੂਨ ਸੀ। ਉਸੇ ਦਿਨ ਮਨਜੀਤ ਵੀ ਵਿਦੇਸ਼ ਤੋਂ ਆ ਗਿਆ ਅਤੇ ਰੋ ਕੇ ਕਹਿਣ ਲੱਗਾ ਕਿ ਬਾਬਾ, ਮੈਂ ਦੇਰ ਕਰ ਦਿੱਤੀ। ਪਰ ਗ੍ਰੰਥੀ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਉਹ ਤਾਂ ਸਾਰੀ ਉਮਰ ਉਡੀਕ ਕਰਦਾ ਰਿਹਾ, ਪਰ ਕਦੇ ਵੀ ਸ਼ਿਕਾਇਤ ਨਹੀਂ ਕੀਤੀ। ਅੱਜ ਵੀ ਉਸ ਘਰ ਦੇ ਅੰਗਣ ਵਿੱਚ ਉਹੀ ਦੀਵਾ ਜਲਦਾ ਹੈ ਅਤੇ ਪਿੰਡ ਵਾਲੇ ਕਹਿੰਦੇ ਹਨ ਕਿ ਕੁਝ ਲੋਕ ਸਰੀਰ ਨਾਲ ਤਾਂ ਚਲੇ ਜਾਂਦੇ ਹਨ, ਪਰ ਆਪਣੀ ਰੋਸ਼ਨੀ ਸਦਾ ਲਈ ਛੱਡ ਜਾਂਦੇ ਹਨ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਮੇਰਾ ਪਿੰਡ YouTube channel ਨੂੰ ਸਬਸਕ੍ਰਾਈਬ ਕਰੋ। ਇੱਥੇ ਤੁਹਾਨੂੰ ਪਿੰਡ ਦੀ ਮਿੱਟੀ ਦੀ ਖੁਸ਼ਬੂ, ਮਾਂ ਬੋਲੀ ਦੀ ਮਿਠਾਸ ਅਤੇ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਮਿਲਣਗੀਆਂ। ਵੀਡੀਓ ਨੂੰ ਲਾਈਕ ਕਰੋ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇਹ ਵੀਡੀਓ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਜੋ ਪਿੰਡ ਦੀਆਂ ਇਹ ਸੱਚੀਆਂ ਕਹਾਣੀਆਂ ਹਰ ਦਿਲ ਤੱਕ ਪਹੁੰਚ ਸਕਣ।